ਦੇਖੋ, ਦਸ ਸਾਲ ਤਾਂ ਇਹ ਰੀਸੈਂਟ ਜਿਹੜੀ ਬੇਅਦਬੀ ਹੋਈ ਹੈ ਉਹਨੂੰ ਹੋਏ ਆ। ਅਸਲ 'ਚ ਸੰਤਾਲੀ ਤੋਂ ਲਗਾਤਾਰ ਸਿੱਖਾਂ ਨਾਲ ਬੇਗਾਨਗੀ ਦਾ ਅਹਿਸਾਸ ਸਿੱਖਾਂ ਨੂੰ ਕਰਵਾਇਆ ਜਾ ਰਿਹਾ। ਸੰਤਾਲੀ ਤੋਂ ਲਗਾਤਾਰ ਇਹ ਕੁਛ ਚੱਲ ਰਿਹਾ। ਗੁਰੂ ਸਾਹਿਬ ਦੀ ਸਰੂਪ ਦੀ ਬੇਅਦਬੀ, ਸਿੱਖਾਂ ਦੇ ਨਾਲ ਧਰੋਹ, ਇਹ ਸਾਰਾ ਕੁਝ ਚੱਲੀ ਜਾਂਦਾ। ਅਸੀਂ ਜਿਹੜਾ ਇੱਥੇ ਬੈਠੇ ਆ, ਚੌਦਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਜੋ ਹਕੂਮਤ ਤਤਕਾਲੀ ਸਰਕਾਰ ਨੇ ਜੋ ਕਹਿਰ ਕਮਾਇਆ ਸੀਗਾ, ਜੋ ਜ਼ੁਲਮ ਕੀਤਾ ਸੀ, ਉਸ ਜ਼ੁਲਮ ਦੇ ਰੋਸ ਵਜੋਂ ਉਹਨੂੰ ਇਸ ਦਿਨ ਨੂੰ ਲਾਹਨਤ ਦਿਹਾੜੇ ਦਾ ਨਾਂ ਦਿੱਤਾ ਗਿਆ ਤੇ ਪਿਛਲੇ ਅੱਠ ਸਾਲ ਤੋਂ ਲਗਾਤਾਰ ਇਹ ਲਾਹਨਤ ਦਿਹਾੜਾ ਅਸੀਂ ਇੱਥੇ ਆਰਗੇਨਾਈਜ਼ ਕਰ ਰਹੇ ਹਾਂ ਤੇ ਇਹ ਸੰਗਤ ਦੀ ਕਿਰਪਾ ਨਾਲ, ਗੁਰੂ ਸਾਹਿਬ ਦੇ ਬਖਸ਼ਿਸ਼ ਦਾ ਸਦਕਾ ਲਗਾਤਾਰ ਚੱਲੀ ਜਾਂਦਾ। ਸਾਡੀ ਕੋਸ਼ਿਸ਼ ਹੈ ਕਿ ਇਸ ਦਿਨ ਨੂੰ ਇੱਕ ਹਿਸਟਰੀ ਬਣਾਇਆ ਜਾਵੇ ਤਾਂ ਕਿ ਫਿਊਚਰ ਦੇ ਵਿੱਚ ਜਦੋਂ ਵੀ ਕੋਈ ਅਗਲੀਆਂ ਪੀੜ੍ਹੀਆਂ ਨੂੰ ਯਾਦ ਕਰਨ ਤੇ ਇਹਨੂੰ ਲਾਹਨਤ ਦਿਹਾੜੇ ਦੇ ਨਾਂ ਤੇ ਯਾਦ ਕਰਨ, ਉਹਦੀ ਜਿਹੜੀ ਹੈ ਕਿਰਤ ਪੂਰੀ ਹੋਵੇ।
ਲਗਾਤਾਰ ਹੁਣ ਵੀ ਬੇਅਦਬੀ ਦੀ ਘਟਨਾਵਾਂ ਸਾਹਮਣੇ ਆ ਰਹੀਆਂ, ਸਰਕਾਰ ਦਾਅਵੇ ਕਰਦੀ ਸੀ ਕਿ ਕਾਨੂੰਨ ਬਣਾਵਾਂਗੇ ਇਸ ਨੂੰ ਲੈ ਕੇ ਸਖਤ।
ਦੇਖੋ, ਮੈਂ ਤਾਂ ਪਹਿਲਾਂ ਇਹ ਗੱਲ ਕਹਿਤੀ ਹੈ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਅਠੱਤਰ ਤੋਂ ਸੰਤਾਲੀ ਤੋਂ ਲਗਾਤਾਰ ਤੁਰੀਆਂ ਆ ਰਹੀਆਂ, ਗੁਰੂ ਸਾਹਿਬ ਦੇ ਸਰੂਪ ਦੀ ਬੇਅਦਬੀ ਲਗਾਤਾਰ ਹੋ ਰਹੀ ਤੇ ਇਹਨਾਂ ਤੇ ਸਾਨੂੰ ਕੋਈ ਬਹੁਤਾ ਭਰੋਸਾ ਨਹੀਂ ਹੈਗਾ। ਸਾਡੀ ਓਟ, ਸਾਡੀ ਟੇਕ ਉਹ ਗੁਰੂ ਪਾਤਸ਼ਾਹ ਤੇ।
ਜਿਹੜੇ ਚੌਂਕ ਦੇ ਵਿੱਚ ਅਸੀਂ ਖੜੇ ਹਾਂ, ਅੱਜ ਤੋਂ ਦਸ ਸਾਲ ਪਹਿਲਾਂ ਜਿੱਥੇ ਇਸ ਅਸਥਾਨ ਦੇ ਉੱਤੇ ਬਾਣੀ ਦਾ ਜਾਪ ਕਰ ਰਹੇ ਸਿੰਘਾਂ ਦੇ ਉੱਤੇ ਲਾਠੀਆਂ, ਗੰਦੇ ਪਾਣੀ ਦੀਆਂ ਬੁਛਾੜਾਂ ਤੇ ਗੋਲੀਆਂ ਚਲਾਈਆਂ ਗਈਆਂ ਸੀ, ਉੱਥੇ ਮੈਂ ਸਮਝਦਾ ਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਪਹਿਲਾ ਇਹ ਉਹ ਸਥਾਨ ਹੈ ਜਿੱਥੇ ਪਹਿਲੀ ਵਾਰ ਪੁਲਿਸ ਜਿਹੜੀ ਹੈ ਉਹ ਅਣਪਛਾਤੀ ਹੋਈ ਸੀ। ਤੇ ਅਸੀਂ ਉਸ ਵੇਲੇ ਜੋ ਕੁਝ ਹੋਇਆ, ਕਿਉਂਕਿ ਸਾਰਾ ਕੁਝ ਜਿਹੜਾ ਪ੍ਰੋਟੈਸਟ ਸੀ ਉਹ ਬੇਅਦਬੀਆਂ ਨੂੰ ਲੈ ਕੇ ਸੀ, ਬੇਅਦਬੀਆਂ ਦੇ ਲਈ ਇਨਸਾਫ ਨੂੰ ਲੈ ਕੇ ਸੀ, ਲੇਕਿਨ ਅੱਜ ਤੱਕ ਵੀ ਉਹ ਇਨਸਾਫ ਜਿਹੜਾ ਉਹ ਨਹੀਂ ਮਿਲਿਆ। ਨਾ ਤਾਂ ਪੰਥ ਦੀਆਂ ਵੋਟਾਂ ਲੈ ਕੇ ਬਣੀ ਸਰਕਾਰ ਨੇ ਇਨਸਾਫ ਦਿੱਤਾ, ਉਹਨਾਂ ਨੇ ਇਨਸਾਫ ਕੀ ਦੇਣਾ, ਉਹਨਾਂ ਨੇ ਤਾਂ ਸਗੋਂ ਜਿਹੜਾ ਹੈ ਉਹ ਪੁਸ਼ਤ ਪਨਾਹੀ ਕੀਤੀ ਜਿਹੜੀ ਹੈ ਬੇਅਦਬੀਆਂ ਕਰਨ ਵਾਲਿਆਂ ਦੀ। ਨਾ ਕਾਂਗਰਸ ਨੇ ਤੇ ਨਾ ਹੀ ਜਿਹੜੀ ਮੌਜੂਦਾ ਜਿਹੜੀ ਹੈ ਝਾੜੂ ਦੀ ਸਰਕਾਰ ਹੈ, ਝਾੜੂ ਦਲ ਦੀ ਸਰਕਾਰ ਹੈ, ਇਹਨੇ ਜਿਹੜਾ ਇਨਸਾਫ ਦੇਣ ਦਾ ਕੋਈ ਜਿਹੜਾ ਯਤਨ ਕੀਤਾ। ਅਸੀਂ ਇਹੋ ਹੀ ਅਪੀਲ ਕਰਦੇ ਹਾਂ ਕਿ ਘੱਟੋ ਘੱਟ ਘੱਟੋ ਘੱਟ ਦੋਸ਼ੀ ਬੇਨਕਾਬ ਕਰਕੇ ਜਨਤਕ ਕੀਤੇ ਜਾਣ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਟੱਕਿਆ ਜਾਵੇ। ਕਿੱਡੀ ਹੈਰਾਨੀ ਵਾਲੀ ਗੱਲ ਹੈ ਕਿ ਫਰੀਦਕੋਟ ਦੇ ਵਿੱਚ ਜਿਹੜਾ ਹੈ ਉਹ ਕੇਸ ਚੱਲਦਾ ਸੀ ਤੇ ਉਹ ਅਪੀਲ ਪਾਉਂਦੇ ਆ ਕਿ ਕੇਸ ਬਾਹਰ ਟਰਾਂਸਫਰ ਕੀਤੇ ਜਾਣ ਕਿਉਂਕਿ ਇੱਥੇ ਹਾਲਾਤ ਠੀਕ ਨਹੀਂ, ਤੇ ਪਰ ਸਰਕਾਰ ਹੀ ਜਿਹੜੀ ਹੈ ਉਹ ਪੈਰਵਾਈ ਕਰਕੇ ਇਹ ਸਾਬਤ ਕਰਦੀ ਹੈ ਕਿ ਇਸ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਵਾਕਈ ਠੀਕ ਨਹੀਂ ਹੈ ਤੇ ਕੇਸ ਟਰਾਂਸਫਰ ਕਰ ਦੇਣੇ ਚਾਹੀਦੇ ਆ। ਇਸ ਤੋਂ ਵੱਧ ਕਿ ਸ਼ਰਮ ਵਾਲੀ ਗੱਲ ਜਿਹੜੀ ਹੈ ਉਹ ਸਰਕਾਰ ਵਾਸਤੇ ਕੀ ਹੋ ਸਕਦੀ ਹੈ? ਜੇ ਸਰਕਾਰ ਹੀ ਇਹ ਮੰਨਦੀ ਹੈ ਇਹਨਾਂ ਕੇਸਾਂ ਦੇ ਵਿੱਚ ਕਿ ਪੰਜਾਬ ਦੇ ਹਾਲਾਤ ਠੀਕ ਨਹੀਂ ਹੈ, ਤੇ ਫਿਰ ਵਿਰੋਧੀਆਂ ਦਾ ਤਾਂ ਕਹਿਣਾ ਕਿ ਪੰਜਾਬ ਦੇ ਹਾਲਾਤ ਜਿਹੜੇ ਉਹ ਠੀਕ ਨਹੀਂ ਹੈ। ਔਰ ਵਾਕਈ ਅੱਜ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਸਿੱਖਾਂ ਲਈ ਤਾਂ ਇਨਸਾਫ ਜਿਹੜੇ ਮੰਗ ਰਹੇ ਆ ਉਹਨਾਂ ਵਾਸਤੇ ਤਾਂ ਬਿਲਕੁਲ ਵੀ ਠੀਕ ਨਹੀਂ, ਆਮ ਲੋਕਾਂ ਵਾਸਤੇ ਵੀ ਦੇਖੋ ਤੁਸੀਂ ਕਿ ਕੀ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਜੀ।
ਜਥੇਦਾਰ ਸਾਹਿਬ, ਦੋ ਹਜ਼ਾਰ ਹਜ਼ਾਰ ਪੰਦਰਾਂ ਤੋਂ ਬਾਅਦ ਆਪ ਜੀ ਨੂੰ ਜਥੇਦਾਰ ਸਾਹਿਬ ਦੀ ਅਹ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਮਿਲੀ ਸੀ, ਪਰ ਉਦੋਂ ਤੋਂ ਲੈ ਕੇ ਹੁਣ ਤੱਕ ਆਪ ਜੀ ਪਹਿਲੀ ਵਾਰ ਬੱਤੀਆਂ ਵਾਲੇ ਚੌਂਕ ਜਿਹੜੇ ਸਮਾਗਮ ਹੋ ਰਿਹਾ ਉੱਥੇ ਪਹੁੰਚ ਰਹੇ ਹੋ, ਜਾਂ ਤੁਹਾਡੇ ਵੱਲੋਂ ਬੇਅਦਬੀ ਮਾਮਲੇ ਲੱਗੇ ਕੀ ਕੀਤਾ ਗਿਆ?
ਕਿਉਂਕਿ ਦੋ ਦਸੰਬਰ ਨੂੰ ਅਸੀਂ ਇਸ ਸਥਾਨ ਦੇ ਉੱਤੇ ਆਉਣ ਜੋਗੇ ਹੋ ਗਏ ਸੀ, ਤਾਂ ਕਰਕੇ ਅੱਜ ਆਏ।
ਅੱਜ ਲੰਘ ਜਿਹੜੇ ਤੇ
ਅ, ਬਿਲਕੁਲ ਜੀ, ਚੌਦਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਦਾ ਉਹ ਕਾਲਾ ਦੌਰ ਅੱਜ ਦਸ ਸਾਲ ਲੰਘ ਚੁੱਕੇ ਆ, ਤਾਂ ਅੱਜ ਵੀ ਸਾਡੀ ਕੌਮ ਉੱਥੇ ਖੜੀ ਆ। ਅੱਜ ਵੀ ਉਸੇ ਤਰ੍ਹਾਂ ਹੀ ਉਸ ਦਿਨ ਨੂੰ ਯਾਦ ਕਰਦੇ ਹੋਏ ਨਿਤਨੇਮ ਕੀਤਾ ਗਿਆ, ਸ਼ਹੀਦਾਂ ਸਿੰਘਾਂ ਨੂੰ ਯਾਦ ਕੀਤਾ ਗਿਆ ਤੇ ਸਰਕਾਰਾਂ ਦੇ ਬਾਰੇ ਦੱਸਿਆ ਗਿਆ ਕਿ ਉਹਨਾਂ ਨੇ ਇਸ ਇਨਸਾ ਦੁਖਾਂਤ ਦੇ ਇਨਸਾਫ ਲਈ ਕੀ ਕੀਤਾ। ਸੋ ਤਰਾਸਦੀ ਦੀ ਗੱਲ ਆ ਕਿ ਦਸ ਸਾਲ ਵਿੱਚ ਅਸੀਂ ਅੱਜ ਵੀ ਉਸੇ ਜਗ੍ਹਾ ਤੇ ਖੜ੍ਹੇ ਹਾਂ ਕਿ ਜਿੱਥੇ ਅੱਜ ਤੋਂ ਦਸ ਸਾਲ ਪਹਿਲਾਂ ਗੋਲੀਆਂ ਚਲਾਈਆਂ ਗਈਆਂ ਸੀ ਸਾਡੇ ਤੇ, ਸਾਡੇ ਤੇ ਨਾ ਤਸ਼ੱਦਦ ਕੀਤਾ ਗਿਆ ਸੀ, ਤੇ ਸਰਕਾਰਾਂ ਦੀ ਭੂਮਿਕਾ ਉਦੋਂ ਵੀ ਜ਼ੀਰੋ ਸੀ ਤੇ ਅੱਜ ਵੀ ਜ਼ੀਰੋ ਹੀ ਆ।
ਗਿਆਨੀ ਹਰਪ੍ਰੀਤ ਸਿੰਘ ਹੁਣੀ ਲੰਬੇ ਸਮੇਂ ਬਾਅਦ ਅੱਜ ਆ ਕੇ ਤੁਹਾਡੇ ਸ- ਸ਼ਾਮਲ ਹੋਏ ਆ, ਤੁਹਾਡੇ ਕਦੀ ਧਰਨੇ 'ਚ ਵੀ ਸ਼ਾਮਲ ਹੁੰਦੇ ਲੱਗਦਾ ਸੀ, ਕੋਲੋਂ ਲੰਘ ਜਾਂਦੇ ਸੀ, ਉਹਨਾਂ ਦੀ ਭੂਮਿਕਾ ਨੂੰ ਕਿਵੇਂ ਵੇਖਦੇ ਹੋ?
ਨਹੀਂ, ਦੇਖੋ, ਅਸੀਂ ਜਿਹੜਾ ਇਸ ਦੁਕਾਨ ਦੇ ਵਿੱਚ ਜਦੋਂ ਵੀ ਆ ਰਿਹਾ ਸਮੇਂ-ਸਮੇਂ ਤੇ, ਜੇ ਮੈਂ ਗੱਲ ਕਰਾਂ, ਅੱਜ ਕਾਂਗਰਸ ਵਾਲੇ ਸਾਡੇ 'ਚ ਹੈ ਨਹੀਂ ਗੇ, ਅੱਜ ਸਾਡੇ ਝਾੜੂ ਵਾਲੇ ਹੈ ਨਹੀਂ ਗੇ, ਤਾਂ ਇਹ ਤਾਂ ਦੁਨੀਆ ਦੇ ਰੰਗ ਆ, ਬਦਲਦੇ ਰਹਿੰਦੇ ਆ। ਪਰ ਗੱਲ ਇਹ ਕਰਦੇ ਆ ਕਿ ਸਾਡੇ ਇਨਸਾਫ ਦੇ ਮਾਇਨੇ ਨਹੀਂ ਬਦਲੇ। ਅਸੀਂ ਅੱਜ ਵੀ ਉਹੀ ਉਹਨਾਂ ਸਰਕਾਰਾਂ ਦੇ ਖਿਲਾਫ ਲੜਾਈ ਲੜ ਰਹੇ ਆ। ਜਿਹੜਾ ਸਾਡੇ 'ਚ ਆ ਕੇ ਸਹਿਯੋਗ ਕਰ ਰਿਹਾ, ਉਹਦਾ ਧੰਨਵਾਦ ਹੈ ਜੀ।